ਹਰਿ ਪ੍ਰਭੁ ਸਖਾ ਮੀਤੁ ਪ੍ਰਭੁ ਮੇਰਾ ਅੰਤੇ ਹੋਇ ਸਖਾਈ। The Lord God is my friend and companion. God shall be my helper and support in the end. ਇਹ ਭਰੋਸਾ ਕਰਨਾ ਤਾਂ ਵਾਹਿਗੁਰੂ ਜੀ ਤੇ ਕਰ। ਵਾਹਿਗੁਰੂ ਜੀ ਤੋਂ ਵੱਡਾ ਕੋਈ ਦੋਸਤ ਮਿੱਤਰ ਵੀ ਨਹੀਂ। ਉਹ ਤੈਨੂੰ ਸ਼ਕਤੀ ਦੇ ਸਕਦੇ ਨੇ, ਭਗਤੀ ਦੇ ਸਕਦੇ ਨੇ, ਦੁਨਿਆਵੀ ਚੀਜ਼ਾਂ ਦੀ ਲੋੜ ਹੈ ਉਹ ਦੇ ਸਕਦੇ ਨੇ, ਰੂਹਾਨੀ ਸ਼ਕਤੀਆਂ ਦੀ ਲੋੜ ਹੈ ਉਹ ਦੇ ਸਕਦੇ ਨੇ। ਕਦੇ ਸਾਰੀ ਦੁਨੀਆ ਨੂੰ ਪਰਖਦਾ ਫਿਰਦਾ, ਕਦੇ ਉਸ ਨੂੰ ਵੀ ਪਰਖ। ਕੋਈ ਦਾਤਾ ਬਣਾ ਕੇ ਪੂਜਦਾ ਵਾਹਿਗੁਰੂ ਨੂੰ, ਕੋਈ ਭਰਾ ਮੰਨਦਾ ਤੇ ਕੋਈ ਦੋਸਤ ਮੰਨਦਾ। ਇਹ ਤਾਂ ਤੇਰੇ ਤੇ ਆ, ਕੁਛ ਤਾਂ ਮੰਨ, ਉਸੇ ਰੂਪ 'ਚ ਸਾਹਮਣੇ ਹਾਜ਼ਰ ਹੋ ਜਾਣਗੇ। ਜਦੋਂ ਸ਼੍ਰੀ ਕ੍ਰਿਸ਼ਨ ਭਗਵਾਨ ਜੀ ਨੇ ਯਾਦ ਕੀਤਾ ਤਾਂ ਸੁਦਾਮਾ ਜੀ ਦੀ ਦੋਸਤੀ ਬਣ ਕੇ ਹਾਜ਼ਰ ਹੋ ਗਈ, ਕਿਉਂਕਿ ਇਹ ਦੋਨਾਂ ਦੀ ਆਪਸੀ ਤਾਲਮੇਲ ਆ। ਇਹ ਬਾਬਾ ਬਾਲਾ ਮਰਦਾਨਾ ਤੇ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਸਾਖੀਆਂ ਪੜ੍ਹ ਕੇ ਦੇਖ, ਦੋਸਤੀ ਦੀ ਕਿੰਨੀ ਝਲਕ ਮਿਲੂਗੀ। ਐਦਾਂ ਹੀ ਜੀਵਨ ਦੇ ਵਿੱਚ ਕੁਦਰਤ ਨੂੰ ਆਪਣੀ ਦੋਸਤ ਬਣਾ, ਪਾਣੀ, ਹਵਾ, ਅਗਨੀ ਦੀ ਸੇਵਾ ਕਰ, ਮਤਲਬ ਇਹਨਾਂ ਦਾ ਬਚਾਅ ਕਰ, ਇਹਨਾਂ ਦੀ ਦੁਰਵਰਤੋਂ ਨਾ ਕਰ। ਕੁਦਰਤੀ ਸਰੋਤ ਤੇਰੇ ਦੋਸਤ ਨੇ ਤੇ ਉਹ ਸਰੋਤਾਂ ਦੇ ਵਿੱਚ ਹੀ ਵਾਹਿਗੁਰੂ ਜੀ ਵਸਦੇ ਨੇ। ਲੋੜਵੰਦਾਂ ਦਾ ਸਹਾਰਾ ਬਣ, ਮੰਦ ਸ਼ਬਦਾਵਲੀ ਖਤਮ ਕਰ ਦੇ।